ਆਏ ਦਿਨ ਵਿਧਾਨ ਸਭਾ ਹਲਕਾ ਦਸੂਹਾ ਤੇ ਮੁਕੇਰੀਆਂ ਵਿੱਚ ਨਜਾਇਜ਼ ਮਾਈਨਿੰਗ ਦੇ ਮਾਮਲੇ ਵਧਦੇ ਜਾ ਰਹੇ ਹਨ, ਜਿਸ ਦੇ ਚਲਦੇ ਅੱਜ ਅੱਡਾ ਝੀਰ ਦੇ ਖੂਹ ਨਜ਼ਦੀਕ ਬਣੇ ਹਾਈਡਲ ਨਹਿਰ ਦੇ ਨਜ਼ਦੀਕ ਮਾਈਨਿੰਗ ਕਰਨ ਤੇ ਤਲਵਾੜਾ ਪੁਲਿਸ ਵੱਲੋਂ ਮਿੱਟੀ ਨਾਲ ਭਰੀਆਂ 3 ਟਰਾਲੀਆਂ ਸਮੇਤ ਇੱਕ ਜੇਸੀਬੀ ਮਸ਼ੀਨ ਨੂੰ ਤਾਂ ਆਪਣੇ ਕਬਜ਼ੇ ਵਿੱਚ ਜ਼ਰੂਰ ਲਿਆ ਹੈ, ਪਰ ਇਸ ਮਾਮਲੇ ਨੂੰ ਲੈ ਕੇ ਪੁਲਿਸ ਕਾਰਵਾਈ ਕਰਨ ਤੋਂ ਕਤਰਾਉਂਦੀ ਨਜ਼ਰ ਆ ਰਹੀ ਹੈ। ਜ਼ਿਕਰਯੋਗ ਹੈ ਕਿ ਆਏ ਦਿਨ ਇਸ ਤਰ੍ਹਾਂ ਦੇ ਨਜਾਇਜ਼ ਮਾਈਨਿੰਗ ਦੇ ਮਾਮਲੇ ਸਾਹਮਣੇ ਨਿਕਲ ਕੇ ਆ ਰਹੇ ਹਨ, ਪਰ ਇਹਨਾਂ ਉੱਤੇ ਕੋਈ ਵੀ ਸਖਤ ਕਾਰਵਾਈ ਕਿਉਂ ਨਹੀਂ ਕੀਤੀ ਜਾ ਰਹੀ? ਇਸ ਨਜਾਇਜ਼ ਮਾਈਨਿੰਗ ਨੂੰ ਲੈ ਕੇ ਇਲਾਕੇ ਦੇ ਲੋਕਾਂ ਦੇ ਵਿੱਚ ਵੀ ਭਾਰੀ ਰੋਸ ਪਾਇਆ ਜਾ ਰਿਹਾ ਹੈ। ਦੂਜੇ ਪਾਸੇ ਜੇਕਰ ਗੱਲ ਕਰੀਏ ਤਾਂ ਇਹਨਾਂ ਦਿਨਾਂ ਵਿੱਚ ਮਾਈਨਿੰਗ ਪੂਰੀ ਤਰ੍ਹਾਂ ਬੰਦ ਹੈ, ਪਰ ਫਿਰ ਵੀ ਕੁਝ ਲੋਕਾਂ ਵੱਲੋਂ ਕਾਨੂੰਨ ਨੂੰ ਛਿੱਕੇ ਟੰਗ ਕੇ ਨਜਾਇਜ਼ ਮਾਈਨਿੰਗ ਕੀਤੀ ਜਾ ਰਹੀ ਹੈ। ਜਦੋਂ ਇਸ ਮਾਮਲੇ ਨੂੰ ਲੈ ਕੇ ਤਲਵਾੜਾ ਪੁਲਿਸ ਦੇ ਮੁਖੀ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਵੱਲੋਂ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਮੀਡੀਆ ਅੱਗੇ ਕੁਝ ਵੀ ਬੋਲਣ ਤੋਂ ਇਨਕਾਰ ਕਰ ਦਿੱਤਾ। ਪਰ ਜਦੋਂ ਇਸ ਸਬੰਧ ਵਿੱਚ ਮਾਈਨਿੰਗ ਵਿਭਾਗ ਦੇ ਐਕਸੀਅਨ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਵੱਲੋਂ ਮੀਡੀਆ ਨੂੰ ਸਖਤ ਕਾਰਵਾਈ ਕਰਨ ਦਾ ਭਰੋਸਾ ਦਿੱਤਾ ਗਿਆ ਹੈ। ਬਾਕੀ ਦੇਖਣਾ ਹੋਵੇਗਾ ਕਿ ਇਸ ਮਾਮਲੇ ਨੂੰ ਲੈ ਕੇ ਕੀ ਤੱਥ ਬਾਹਰ ਨਿਕਲ ਕੇ ਆਉਂਦੇ ਨੇ ਤੇ ਇਹਨਾਂ ਉੱਤੇ ਕੀ ਕਾਰਵਾਈ ਕੀਤੀ ਜਾਂਦੀ ਹੈ।
ਨਜਾਇਜ਼ ਮਾਈਨਿੰਗ ਹੋ ਰਹੀ ਹੈ। ਇਹਨਾਂ ਨੇ ਪੱਟ ਪੱਟ ਕੇ ਸਤਿਆਨਾਸ਼ ਕਰਤਾ ਸ਼ਾਮਲਾਟ ਭੂਮੀ ਦਾ। ਇਹਨਾਂ ਨੇ ਤਕਰੀਬਨ ਤਕਰੀਬਨ ਮੈਂ ਕਹਿੰਦਾ ਹੈਗਾ ਵੀ ਇਹਨਾਂ ਨੇ ਕੋਈ 25 25, 30 30 ਫੁੱਟ ਖੱਡੇ ਕੱਢੇ ਆ।
ਜੀ। ਨਹੀਂ, ਜਿਹੜੀ ਮਾਈਨਿੰਗ ਪੁਲਿਸ ਨੇ ਅੱਜ ਟਰਾਲੀਆਂ ਵੀ ਫੜੀਆਂ ਨਜਾਇਜ਼ ਮਾਈਨਿੰਗ ਕਰਦੇ, ਲੱਗਦਾ
ਇਹ ਪੁਲਿਸ ਨੇ ਟਰਾਲੀਆਂ ਫੜੀ, ਇਹਨਾਂ ਨੇ ਬਹੁਤ ਬੁਰਾ ਸਤਿਆਨਾਸ਼ ਕਰਤਾ। ਮੈਂ ਕਹਿੰਦਾ ਵੀ ਪੁਲਿਸ ਨੇ ਤੇ ਨੱਥ ਪਾਵੇ ਇਹਨਾਂ ਨੂੰ।
ਜੀ, ਲੱਗਦਾ ਹੁਣ ਟਰਾਲੀਆਂ ਫੜੀਆਂ, ਕਾਰਵਾਈ ਹੋਏਗੀ ਇਹਨਾਂ ਤੇ?
ਟਰਾਲੀਆਂ ਫੜੀਆਂ, ਕਾਰਵਾਈ ਕਰੋ ਔਰ ਕਾਰਵਾਈ ਹੋਣੀ ਚਾਹੀਦੀ ਹੈ।
ਜੀ।
ਉਹ ਇਹਨਾਂ ਨੇ ਜ਼ਮੀਨ ਦਾ ਸਤਿਆਨਾਸ਼ ਕਰਤਾ।
ਜੀ।
ਇਹਨਾਂ ਨੇ ਸਾਡੇ ਪਿੰਡ ਜਿਹੜੀ ਸਾਡੀ ਆਬਾਦੀ ਹੈ, ਜਿਹੜੀ ਲੋਕਾਂ ਦੀ ਵਗਦੀ ਜ਼ਮੀਨ ਹੈ, ਉਹ ਵੀ ਬਰਬਾਦ ਕਰ ਰਹੇ ਨੇ। ਇਸ ਕਰਕੇ ਮੈਂ ਕਹਿੰਦਾ ਵੀ ਕਾਰਵਾਈ ਹੋਣੀ ਚਾਹੀਦੀ ਹੈ।